ਹਾਂਜੀ, ਇੱਕ ਵਾਰ ਫਿਰ ਤੋਂ ਸਤਿ ਸ਼੍ਰੀ ਅਕਾਲ ਜੀ। ਪਿਛਲੇ ਵਲੋਗ ਵਿੱਚ ਆਪਾਂ ਦੇਖਿਆ ਸੀਗਾ ਬਦਰੀਨਾਥ ਜੀ ਤੇ ਬਦਰੀਨਾਥ ਦੇ ਮੰਦਿਰ ਗਏ ਸੀਗੇ, ਤੇ ਹੁਣ ਆਏ ਆਪਾਂ ਮਾਨਾ ਪਿੰਡ। ਤੇ ਬਦਰੀਨਾਥ ਤੋਂ ਜਦੋਂ ਵੀ ਆਪਾਂ ਮਾਨਾ ਪਿੰਡ ਆਉਣਾ ਤਾਂ ਕੋਈ ਵੀ ਟੈਕਸੀ ਵਗੈਰਾ ਨਾ ਇੱਥੇ ਹੀ ਉਤਾਰ ਦਿੰਦੀ, ਸਾਰੇ ਟੈਕਸੀਆਂ ਦੇ ਸਟੈਂਡ ਵਗੈਰਾ ਨੇ। ਤੇ ਇੱਥੋਂ ਐਂਟਰੈਂਸ ਹੈ, ਇੱਥੋਂ ਇੱਕ ਡੇਢ ਕਿਲੋਮੀਟਰ ਤੁਰ ਕੇ ਅੱਗੇ ਜਾਣਾ ਪੈਂਦਾ ਪਿੰਡ ਦੇ ਅੰਦਰ। ਸੋ ਦੇਖੋ ਵਿਊ ਕਿੰਨਾ ਵਧੀਆ ਹੈ। ਇੰਡੀਆ ਦਾ ਲਾਸਟ ਪਿੰਡ ਹੈ ਇਹ ਮਾਨਾ। ਸੋ ਚੱਲਦੇ ਹਾਂ, ਡੇਢ ਕਿਲੋਮੀਟਰ ਤੁਰ ਕੇ ਜਾਣਾ ਪਏਗਾ ਤੇ ਦੇਖਦੇ ਹਾਂ ਕਿੱਦਾਂ ਦਾ ਉਹਨਾਂ ਦਾ ਰਹਿਣ ਸਹਿਣ ਹੈ, ਸੱਭਿਆਚਾਰ, ਘਰ ਉਹਨਾਂ ਦੇ ਕਿੱਦਾਂ ਦੇ ਨੇ, ਬੋਲੀ ਵਗੈਰਾ, ਪਹਿਰਾਵਾ ਕਿੱਦਾਂ ਦਾ। ਸੋ ਜਾਂਦੇ ਪਿਆ ਤੁਰ ਕੇ ਹੁਣ ਹੌਲੀ ਹੌਲੀ। ਆਪਣੇ ਨਾਲ ਦੇ ਕਾਫੀ ਅੱਗੇ ਲੰਘ ਗਏ, ਸੋ ਮੈਂ ਪਿੱਛੇ ਰਹਿ ਗਿਆ। ਚੱਲਦੇ ਹਾਂ ਥੋੜੀ ਬਹੁਤੀ, ਪਹਿਲਾਂ ਸਟਾਰਟਿੰਗ ਚੋਂ ਮਾਰਕੀਟ ਸ਼ੁਰੂ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਅੱਗੇ ਲੱਗ ਜਾਂਦੇ ਆ। ਤੇ ਮਾਨਾ ਪਿੰਡ ਤੋਂ ਚਾਈਨਾ ਦਾ ਬਾਰਡਰ ਨੇੜੇ ਪੈਂਦਾ, ਜਿਹੜਾ ਹੈਗਾ ਕਿ ਕਹਿੰਦੇ ਆ ਪੰਤਾਲੀ ਦੇ ਕਰੀਬਨ ਕਿਲੋਮੀਟਰ ਪੈ ਜਾਂਦਾ। भारत के अंतिम गांव मानो में माना में आपका स्वागत है। ਇਹੋ ਜਿਹੀ ਚੜ੍ਹਾਈ ਹੈ, ਤੁਰ ਕੇ ਜਾ ਰਹੇ ਹਾਂ। ਨੀਚੇ ਦੇਖੋ ਨਦੀ ਚੱਲ ਰਹੀ ਹਲੇ ਵੀ, ਦੁਕਾਨਾਂ, ਮਾਰਕੀਟ ਹੈ ਛੋਟੀ ਮੋਟੀ। ਇੱਧਰ ਸ਼ੁਰੂਆਤ ਵਿੱਚ ਹੀ ਇੱਕ ਮਾਰਕੀਟ ਜੀ ਆ ਗਈ। ਪਹਾੜਾਂ ਦੇ ਵਿੱਚ ਹੀ ਇਹ ਪਿੰਡ ਵਸਿਆ ਹੋਇਆ ਤੇ ਇਹ ਗਲੀਆਂ ਬਹੁਤ ਛੋਟੀ ਛੋਟੀਆਂ ਨੇ। ਆਹ ਦੇਖੋ ਚੜਾਈ ਕਿੰਨੀ ਘੱਟ ਹੈ। ਕਈ ਦੁਕਾਨਾਂ ਬਣਦੀਆਂ ਪਈਆਂ ਨੇ, ਵਿੱਚ ਘਰ ਵੀ ਹੈਗੇ ਨੇ। ਇੱਥੇ ਤੋਂ ਸ਼ੁਰੂਆਤ ਹੋ ਜਾਂਦੀ ਮਾਨਾ ਪਿੰਡ ਦੀ। ਦੇਖੋ ਉੱਪਰ ਉੱਪਰ ਕਰਕੇ ਘਰ ਬਣਾਏ ਹੋਏ ਨੇ, ਜਿਹੜੇ ਇਹਨਾਂ ਦੀ ਛੱਤਾਂ ਨੇ ਚਾਦਰਾਂ ਦੀ ਬਣੀਆਂ ਨੇ। ਤੇ ਦੇਖੋ ਘਰ ਰਹਿੰਦੇ ਆ ਇੱਥੋਂ ਕਈ, ਨੀਚੇ ਦੁਕਾਨਾਂ। ਇਵੇਂ ਦਾ ਹੀ ਰਸਤਾ, ਉੱਪਰ ਉੱਪਰ ਚੜਾਈ ਚੜ੍ਹ ਕੇ ਜਾਣਾ ਪੈਂਦਾ। ਇੱਥੋਂ ਸ਼ੁਰੂ ਹੋ ਜਾਂਦਾ ਮਾਨਾ ਪਿੰਡ। ਛੋਟੀ ਛੋਟੀ ਸੜਕਾਂ, ਉੱਪਰ ਚੜਾਈ ਤੇ ਥੋੜਾ ਸਟੈਪ ਚੜ੍ਹ ਕੇ ਉੱਪਰ ਜਾਣਾ ਪੈਂਦਾ। ਕਾਫੀ ਦੁਕਾਨਾਂ ਦੇਖੋ, ਸਟੀਲ ਦੀ ਚਾਦਰਾਂ ਪਾਈਆਂ ਪਈਆਂ ਨੇ ਕਿਸੇ ਕਿਸੇ ਨੇ, ਲੈਂਟਰ ਹੈਗਾ ਇੱਥੇ। ਇਹ ਚੀਜ਼ਾਂ ਵੀ ਮਹਿੰਗੀਆਂ ਹੋਣਗੀਆਂ ਜਿਹੜੀਆਂ ਹੋਣਗੀਆਂ। ਹੌਲੀ ਹੌਲੀ ਜਾ ਰਹੇ, ਰੂਮ ਵਗੈਰਾ ਇੱਥੇ ਮਿਲ ਜਾਂਦੇ ਆ। ਇਹ ਕੀ ਹੈ? ਬਿਆਸ ਗੁਫਾ, ਅੱਠ ਸੌ ਮੀਟਰ, ਭੀਮ ਪੁਲ, ਗਣੇਸ਼ ਗੁਫਾ। ਆਪਾਂ ਜਾਣਾ ਭੀਮ ਪੁਲ ਤੇ, ਨੌ ਸੌ ਮੀਟਰ ਜਿਹੜਾ ਅੱਗੇ ਹੈ।
ਅੱਗੇ ਪਿੰਡ ਅੱਗੇ ਕਾਫੀ ਤਾਂ ਸ਼ੁਰੂਆਤ ਸੀ ਦੋ ਚਾਰ ਘਰ, ਥੋੜਾ ਜਿਹਾ ਉੱਪਰ ਆ ਗਿਆ।
सूर्यदेव ने कर्ण को शस्त्र प्रदान किए थे, तभी से इस प्रयाग को कर्ण प्रयाग के नाम से जाना कर्ण
ਦੇਖੋ ਇੱਥੇ ਜਿੰਨੇ ਵੀ ਘਰ ਨੇ ਇਹਦੀ ਛੱਤਾਂ ਚਾਦਰ ਦੀ ਬਣੀ ਹੋਈਆਂ ਨੇ, ਕਿਸੇ ਕਿਸੇ ਦੇ ਲੈਂਟਰ ਵਗੈਰਾ ਪਾਇਆ ਹੋਇਆ ਹੈ। ਚਾਦਰ ਦੀ ਜ਼ਿਆਦਾਤਰ ਘਰ ਬਣੇ ਪਏ ਨੇ, ਕਿਉਂਕਿ ਜਦੋਂ ਬਰਫ਼ ਇੱਥੇ ਪੈਂਦੀ ਹੈ ਨਾ, ਸੋ ਚਾਦਰ ਤੋਂ ਨੀਚੇ ਖਿਸਕ ਜਾਂਦੀ ਹੈ। ਕਾਫੀ ਉੱਚਾਈ ਤੇ ਯਾਰ ਸਾਹ ਚੜ ਜਾਂਦਾ। ਪਹਿਲਾਂ ਵੀ ਕੱਲ ਕਾਫੀ ਉੱਚਾਈ ਤੇ ਚੜ ਕੇ ਆਏ ਸੀ ਨੀਚੇ। ਜਿਵੇਂ ਜਿਵੇਂ ਜਿਹੜੀਆਂ ਸਾਹ ਪੱਕ ਜਾਂਦਾ ਅੱਗੇ ਜਾ ਕੇ। ਹੋਰ ਅੱਗੇ ਪਿੰਡ ਕਹਿੰਦੇ ਕਾਫੀ ਲੰਬਾ ਹੈ।
जिसको लोग सरल भाषा में
ਤੇ ਦੇਖੋ ਪਿੱਛੇ ਜਿਹੜਾ ਇਹ ਛੱਤ ਹੈ ਪੱਥਰ ਦੀ ਬਣੀ ਪਈ ਹੈ, ਝੌਂਪੜੀ ਟਾਈਪ ਪੱਥਰ ਜੇ ਰੱਖੇ ਪਏ ਨੇ। ਦੇਖੋ ਉੱਪਰ ਹੀ, ਮਤਲਬ ਕਿ ਜਦੋਂ ਬਰਫ਼ ਪੈਂਦੀ ਨਾ ਤਾਂ ਨੀਚੇ ਆ ਜਾਂਦੀ ਹੈ। ਇਹ ਵੀ ਨੀਚੇ ਸਾਰੇ ਘਰ ਨੇ। ਛੱਤ ਜਿਹੜੀ ਚਾਦਰ ਹੈ ਦੇਖੋ ਦੂਜੀ ਤਰ੍ਹਾਂ ਟੀਨ ਦੇ ਟੀਨ ਦੀ ਚਾਦਰਾਂ ਨੇ ਸਾਰੀਆਂ ਛੱਤਾਂ ਨੇ ਜਿਹੜੀਆਂ। ਅੱਗੇ ਜਾਂਦੇ ਹਾਂ, ਅੱਗੇ ਆ ਕੇ ਕਾਫੀ ਜੀ ਇੱਧਰ ਆਪਾਂ ਨੂੰ ਰਹਿਣ ਵਾਸਤੇ ਰੂਮ ਵਗੈਰਾ ਵੀ ਮਿਲ ਸਕਦੇ ਨੇ। ਤੇ ਨੀਚੇ ਜੀ ਘਰ ਹੈ ਸਾਰੇ, ਬਾਕੀ ਉੱਪਰ ਵੀ ਰਹਿੰਦੇ ਆ। ਦੇਖੋ ਪਿੰਡ ਦੇ ਬਿਲਕੁਲ ਸੈਂਟਰ ਵਿੱਚ ਪਹੁੰਚ ਚੁੱਕੇ ਆ। ਤੇ ਯਾਰੋ ਤੇ ਇੱਥੇ ਨਾ ਹਵਾ ਬਿਲ ਇੰਨੀ ਬਹੁਤ ਵਧੀਆ ਸ਼ੁੱਧ ਹੈ ਤੇ ਇੱਥੇ ਦਾ ਪਾਣੀ ਵੀ ਬਹੁਤ ਵਧੀਆ ਹੈ, ਤਾਜ਼ੀ ਹਵਾ, ਹਰਿਆਲੀ ਹੈ ਪੂਰੀ। ਇੱਥੇ ਪਹਾੜਾਂ ਵਿੱਚ ਪਿੰਡ ਵਸਿਆ ਤੇ ਜਿਹਦੇ ਕਰਕੇ ਨਾ ਹਵਾ ਠੰਡੀ ਬਹੁਤ ਆ ਰਹੀ ਹੈ। ਬ੍ਰਦਰ ਅੱਗੇ ਘੁੰਮ ਰਿਹਾ। ਅੱਛਾ ਫੋਟੋ ਖਿੱਚਣੇ, ਕਹਿੰਦਾ ਫੋਟੋ ਖਿੱਚਣੇ। ਲੋਕੇਸ਼ਨ ਬੜੀ ਵਧੀਆ ਇੱਥੇ ਪਿੰਡ ਤੋਂ ਅੱਗੇ ਨਾ ਪੱਥਰ ਜਿਹੇ ਪਹਾੜ ਜਿਹਾ ਇੱਧਰ ਪਿਆ ਇੱਥੇ, ਸੋ ਫੋਟੋ ਖਿੱਚਦੇ ਹੁਣ। ਅੱਗੇ ਆਨੇ ਨਾ ਪਿੰਡ ਤੋਂ, ਦੇਖੋ ਇੱਥੇ ਕਰਕੇ ਰੈਸਟੋਰੈਂਟ ਢਾਬੇ ਵਗੈਰਾ ਬਣੇ ਪਏ ਨੇ।
मुझे ऐसा वरदान दीजिए कि मुझसे।
ਇੱਕ ਇੱਧਰ ਢਾਬਾ, ਪਕੌੜੇ ਸੱਠ ਰੁਪਏ ਮੇਰੇ ਖਿਆਲ ਪਲੇਟ ਹੋਏਗੀ, ਚਾਉਮਿਨ ਪੰਜਾਹ ਰੁਪਏ ਪਲੇਟ, ਸਮੋਸੇ ਵੀਹ ਰੁਪਏ ਦਾ ਇੱਕ ਪਲੇਟਾਂ ਢਾਬੇ ਦੀਆਂ। ਤੇ ਪਿੰਡ ਦੇ ਨਾਲ ਹੀ ਬਿਲਕੁਲ ਦੇਖੋ ਇਹ ਨਦੀ ਜਾ ਰਹੀ ਹੈ, ਇਹ ਅੱਗੇ ਬਦਰੀਨਾਥ ਜਾਂਦੀ ਨਦੀ। ਵਿਊ ਦੇਖੋ ਇੱਥੋਂ ਕਿੰਨਾ ਵਧੀਆ ਵਿਊ ਆਉਂਦਾ ਹੈ, ਪਹਾੜਾਂ ਦੇ ਨੇੜੇ ਪਿੰਡ ਹੈ। ਬਰਫ਼ ਤਾਂ ਓਬਵੀਅਸਲੀ ਪੱਕਾ ਪੈਂਦੀ ਹੋਏਗੀ ਇੱਥੇ। ਇਹ ਸਾਹਮਣੇ ਦੇਖੋ ਇੱਥੋਂ ਦੇ ਵਸਨੀਕ ਆ ਰਹੇ ਨੇ ਜਿਹੜੇ ਇੱਥੇ ਰਹਿੰਦੇ ਨੇ। ਕਾਫੀ ਜਣੇ ਹੈ ਨਹੀਂ, ਘਰ ਨੂੰ ਲੋਕ ਲਗਾਇਆ ਪਿਆ। ਨਮਸਤੇ ਆਂਟੀ ਜੀ।
ਥੱਕੇ ਲੱਗਦਾ ਮੈਨੂੰ, ਕੰਮ ਕਰਕੇ ਆਏ ਸ਼ਾਇਦ ਜਿੱਥੋਂ ਦੇ ਹੈ। ਸੋ ਕਾਫੀ ਬਾਈ ਫੋਟੋਆਂ ਫੋਟੋਆਂ ਖਿਚਾ ਰਹੇ ਨੇ। ਆਹ ਪੱਥਰ ਦੇ ਨੀਚੇ ਹੋਇਆ ਪਿਆ, ਕੱਟ ਕੇ ਰਸਤਾ ਬਣਾਇਆ ਪਿਆ ਪਿੰਡ ਦੇ ਵਿੱਚ ਹੈ ਨਾ। ਨਹਿਰ ਛੱਲਾਂ ਮਾਰ ਰਹੀ, ਪੂਰੀ ਆਵਾਜ਼ ਆ ਰਹੀ ਦੇਖੋ ਪਿੰਡ ਦੇ ਨਾਲ ਨਾਲ। ਸ਼ੁੱਧ ਹਵਾ ਯਾਰ ਆਂਦੀ ਇਹਨਾਂ ਦੇ। ਉਹ ਉਧਰ ਜਾ ਕੇ ਉਧਰ ਵੀ ਰਸਤਾ ਜਾਈ ਜਾ ਰਿਹਾ, ਉੱਥੇ ਵੀ ਰੈਸਟੋਰੈਂਟ ਹੈ ਨਾ। ਲਾਈਟਾਂ ਦੇ ਅੰਦਰ ਨਾ ਸੋਲਰ ਸਿਸਟਮ ਲਗਾਇਆ ਹੋਇਆ, ਜਿਵੇਂ ਧੁੱਪ ਤਾਂ ਇੱਥੇ ਬਹੁਤ ਘੱਟ ਦੇਖਣ ਨੂੰ ਮਿਲਦੀ ਹੈ। ਅੱਗੇ ਅੱਗੇ ਚੱਲਦੇ ਹਾਂ ਹੁਣ। ਅੱਗੇ ਚੱਲ ਕੇ ਅਸੀਂ ਆ ਗਏ ਹਾਂ। ਇੱਧਰ ਹੈਗਾ ਭੀਮ ਪੁੱਲ, ਸਰਸਵਤੀ ਪੁੱਲ, ਉਹ ਸਾਹਮਣੇ। ਵੀਰੇ ਕਿਹੜਾ ਪੁੱਲ ਹੈ? ਭੀਮ ਪੁੱਲ ਹੈ ਨਾ? ਭੀਮ ਪੁੱਲ, ਉਧਰ ਭੀਮ ਪੁੱਲ ਹੈ। ਅਲਕਨੰਦਾ ਨਦੀ ਕਹਿੰਦੇ ਆ ਉਸ ਤਰਫ ਹੈ, ਇਹ ਦੂਜੀ ਨਦੀ ਹੈ। ਅੱਗੇ ਜਾ ਕੇ ਮਿਲਦੀਆਂ ਸਾਰੀਆਂ ਇੱਕੋ ਹੀ ਨੇ, ਸੇਮ ਦਿਖਦੀਆਂ ਨੇ, ਇੱਕੋ ਹੀ ਨਦੀਆਂ। ਵਹਾਅ ਨਦੀਆਂ ਦਾ ਬਹੁਤ ਤੇਜ਼ ਹੈ। ਨੀਚੇ ਦੀ ਇਹ ਚੜ੍ਹਾਈ, ਕਾਫੀ ਲੰਬਾ ਪਿੰਡ ਹੈ। ਸੋ ਦੇਖੋ ਵਿਊ ਤੇ ਜਗ੍ਹਾ ਕਿੰਨੀ ਘੈਂਟ ਹੈ, ਪਹਾੜ ਇੱਥੋਂ ਕੱਟ ਕੇ ਬਣਾਇਆ ਹੈ। ਇੱਥੇ ਠੰਡ ਹੋਰ ਜ਼ਿਆਦਾ ਲੱਗਣ ਲੱਗ ਪਈ ਕਿਉਂਕਿ ਨਦੀ ਨੇੜੇ ਆ ਗਈ, ਨੀਚੇ ਆ ਗਏ ਪਹਾੜਾਂ ਦੇ। ਦੇਖੋ ਕਿੰਨਾ ਵਧੀਆ ਨੀਚੇ ਤੋਂ ਰਸਤਾ ਨਿਕਲਦਾ। ਤੇ ਯੋਗੀ ਜੀ ਬੈਠੇ ਆ ਆਪਣੇ। ਸੋ ਥੋੜਾ ਥੋੜਾ ਹੋਰ ਚੱਲਦੇ ਹਾਂ ਨੀਚੇ। ਇੱਥੇ ਬਹੁਤ ਜ਼ਿਆਦਾ ਠੰਡ ਲੱਗਣ ਲੱਗ ਪਈ। ਹਾਂ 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 ਇੱਧਰ ਦੇਖੋ ਨੀਚੇ ਦਾ ਰਸਤਾ ਜਾ ਰਿਹਾ। ਉੱਥੋਂ ਹੁਣ ਘੁੱਟ ਕੇ ਵੜਨਾ ਮੈਂ। ਇੱਧਰ ਨਾ ਨੀਚੇ ਦੀ ਖਾਈ ਹੈ ਕਾਫੀ, ਪਾਣੀ ਦਾ ਵੇਗ ਵਹਾਅ ਬਹੁਤ ਤੇਜ਼ ਹੈ, ਪਹਾੜਾਂ ਦੇ ਵਿੱਚੋਂ ਪਾਣੀ ਆ ਰਿਹਾ ਹੈ। ਹੋਰ ਬਾਈ ਜੀ, ਇੱਥੋਂ ਦੇ ਰਹਿਣ ਵਾਲੇ ਹੋ?
बढ़िया भाई। ना, हम तो यूपी मेरठ से।
यूपी मेरठ से घूमने आए हो?
हाँ, ये पापा का का
बढ़िया लगा गांव? यहाँ पर ठंड कितनी होगी नीचे आकर एक साथ है ना?
बढ़िया ठंड है।
हाँ, ये मंदिर सरस्वती जी मंदिर है।
लाओ। यहाँ हमारे यहाँ तो अभी जो है बिल्कुल बहुत ज्यादा गर्मी है।
यूपी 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 में, पंजाब में बहुत ज्यादा गर्मी है।
हाँ। हाँ, यहाँ तो बिल्कुल ऐसा है जैसे शिमला में।
इधर ऊपर नहीं लग रही थी इतनी ठंड, नीचे नीचे है कितनी ठंड लग रही है ना।
बोले फोटो लो। हाँ।
चलो, ये सरस्वती का मंदिर ही। उधर नीचे चलने हैं। उधर ਉੱਥੇ ਲਿਖਿਆ ਹੋਇਆ ਹਿੰਦੁਸਤਾਨ ਦਾ ਅੰਤਿਮ ਦੁਕਾਨ ਹੈ, ਮਤਲਬ ਕਿ ਇੰਡੀਆ ਦੀ ਲਾਸਟ ਦੁਕਾਨ ਹੈ ਉਹ। ਇਹ ਪੁਲ ਆ ਗਿਆ ਜਿਹੜਾ ਕਹਿ ਰਹੇ ਸੀਗੇ ਨੀਚੇ ਤੋਂ। ਤੇ ਇਹ ਹੈ ਜੀ ਹਿੰਦੁਸਤਾਨ ਦੀ ਅਖੀਰਲੀ ਦੁਕਾਨ। ਤੇ ਇਸ ਤੋਂ ਬਾਅਦ ਇਹ ਸੈਕਿੰਡ ਲਾਸਟ ਹੈ, ਲਾਸਟ ਦੁਕਾਨ ਇਹ ਹੈ ਹਿੰਦੁਸਤਾਨ ਦੀ ਅਖੀਰਲੀ ਦੁਕਾਨ, ਮਤਲਬ ਕਿ ਪੂਰੇ ਇੰਡੀਆ ਹਿੰਦੁਸਤਾਨ ਦੀ ਅਖੀਰਲੀ ਦੁਕਾਨ ਇਹੀ ਵੀਰੇ, ਹਿੰਦੁਸਤਾਨ ਦੀ ਇਹੀ ਅ- ਅਖੀਰਲੀ ਦੁਕਾਨ ਹੈ। ਇਸ ਤੋਂ ਅੱਗੇ ਤਾਂ ਨਹੀਂ ਕੋਈ? ਇਸ ਤੋਂ ਅੱਗੇ ਹਾਂਜੀ,
पूछना।
इस ना इस हाँ जी।
आगे पाँच किलोमीटर और भी कुछ है।
और भी वो इंडिया में ही पड़ता है ना?
ये आखिरी दुकान।
ਇਹ ਆਖਰੀ ਦੁਕਾਨ ਹੈ। ਚੱਲ ਤਾਂ ਇੰਡੀਆ ਹੀ ਰਿਹਾ ਹਲੇ, ਪਰ ਦੁਕਾਨ ਇਹ ਆਖਰੀ ਹੈ, ਇਸ ਤੋਂ ਅੱਗੇ ਕੋਈ ਵੀ ਦੁਕਾਨ ਨਹੀਂ ਹੈ। ਇੰਡੀਆ ਦੀ ਇਹ ਆਖਰੀ ਦੁਕਾਨ ਹੈ। ਸੋ ਇੱਥੇ ਰੇਟ ਪੁੱਛਦੇ ਹਾਂ, ਰੇਟ ਵੀ ਮਹਿੰਗੇ ਹੋਣਗੇ। ਕਾਫੀ ਉਚਾਈ ਤੇ ਆ ਕੇ ਉੱਧਰ ਦੇਖੋ, ਉਸ ਤਰ੍ਹਾਂ ਤੋਂ ਆਏ ਸੀਗੇ। ਨੀਚੇ ਪੁਲ ਕਿੰਨਾ ਉਹ ਬਣਾਇਆ ਪਿਆ, ਪੱਥਰਾਂ ਦੇ ਸਹਾਰੇ ਸਭ ਕੁਝ ਖੜਿਆ ਪਿਆ ਥੋੜਾ ਜਿਹਾ। ਇਸ ਟਾਈਮ ਖੜੇ ਹਾਂ ਹਿੰਦੁਸਤਾਨ ਦੀ ਅਖੀਰਲੀ ਦੁਕਾਨ ਤੇ। ਸੋ ਇੱਥੇ ਪੀਂਦੇ ਹਾਂ ਚਾਹ, ਵੀਹ ਰੁਪਏ ਕੱਪ ਹੈ ਚਾਹ ਚਾਹ ਦਾ। ਚਾਹ ਹੋ ਰਹੀ ਤਿਆਰ ਹੀ। ਠੰਡ ਬਹੁਤ ਜ਼ਿਆਦਾ ਇੱਥੇ। ਤੇ ਇਹ ਜੀ ਦੁਕਾਨ, ਚਾਹ ਬਹੁਤ ਵਧੀਆ ਬਣੀ ਹੋਈ ਹੈ। ਹੁਣ ਪੀਤੀ ਸੀ ਆਪਾਂ ਹਿੰਦੁਸਤਾਨ ਦੀ ਅਖੀਰਲੀ ਦੁਕਾਨ ਤੋਂ ਚਾਹ, ਤੇ ਚਾਹ ਬੜੀ ਘੈਂਟ ਸੀਗੀ। ਤੇ ਹੁਣ ਚੱਲਦੇ ਹਾਂ ਪਿੰਡ ਦੇ ਅੰਦਰ ਤੇ ਘਰ ਦੇਖਦੇ ਹਾਂ। ਵੈਸੇ ਪਿੰਡ ਦੇ ਸੈਂਟਰ ਚੋਂ ਆਏ ਸੀਗੇ ਤੇ ਥੋੜਾ ਬਹੁਤਾ ਪਿੰਡ ਦੇ ਅੰਦਰ ਜਾ ਕੇ ਦੇਖਦੇ ਹਾਂ ਕਿੱਦਾਂ ਦਾ ਮਾਹੌਲ ਹੈ ਘਰ-ਬਾਰ, ਤੇ ਦੇਖਦੇ ਹਾਂ ਕੀ ਕੁਝ ਜਾਂਦਾ ਜੀ, ਕਿਸ ਤਰ੍ਹਾਂ ਦਾ ਸਭ ਕੁਝ ਅੰਦਰ ਦਾ ਬਣਿਆ ਹੋਇਆ ਢਾਂਚਾ। ਅੰਦਰੋਂ ਅੱਗੋਂ ਰਸਤਾ ਜਾਂਦਾ ਅੰਦਰ, ਤਾਂ ਅੰਦਰ ਚਲਦੇ ਹਾਂ ਉੱਪਰ। ਜਦੋਂ ਵਾਪਸੀ ਦੀ ਆਉਂਦੇ ਆ ਤਾਂ ਤੇ ਗ੍ਰੀਨ ਟੀ ਵਗੈਰਾ ਆਂਟੀ ਮਿਲਦੇ ਨੇ, ਸ਼ੋਲ ਗਰਮ ਮਿਲ ਜਾਂਦੇ ਨੇ। ਤੇ ਇੱਧਰੋਂ ਹੀ ਉੱਪਰ ਰਸਤਾ ਪਿੰਡ ਦੇ ਅੰਦਰ ਜਾਂਦਾ ਤੇ ਇੱਧਰੋਂ ਬਾਹਰ ਦੀ ਜਾਂਦਾ, ਤੇ ਇਹ ਵੀ ਪਿੰਡ ਦੇ ਅੰਦਰ ਹੀ ਜਾਂਦਾ। ਇੱਧਰ ਰੈਸਟੋਰੈਂਟ ਵਗੈਰਾ, ਢਾਬੇ ਬਹੁਤ ਬਣੇ ਪਏ ਨੇ। ਇਹ ਬਾਈ ਆਪਣਾ ਹੈ ਕੰਮਾ ਕਿਆ ਵਧੀਆ। ਇਹ ਵਾਲਾ ਰਸਤਾ ਉਧਰ ਭੀਮਪੁਲ ਵਾਲੇ ਪਾਸੇ ਲੰਘ ਜਾਂਦਾ, ਜਿੱਥੇ ਅਖੀਰਲੀ ਦੁਕਾਨ ਹੈ ਇੰਡੀਆ ਦੀ, ਤੇ ਇਸ ਪਾਸੇ ਇਹ ਪਿੰਡ ਦੇ ਅੰਦਰ ਰਸਤਾ ਜਾ ਰਿਹਾ। ਸੋ ਉੱਪਰ ਚੱਲਦੇ ਹਾਂ ਹੁਣ। ਕਿੱਦਾਂ ਵੀ ਆ ਵੇਖਿਆ, ਪਿੰਡ ਸਾਰਾ ਨਾ ਉਚਾਈ ਤੇ ਆ, ਉੱਪਰ ਉੱਪਰ ਜਾ ਕੇ। ਘਰ ਕਿੰਨੇ ਵਧੀਆ ਬਣਾਏ ਪਏ ਨੇ ਇੱਧਰ ਦੇਖੋ, ਛੋਟੇ ਛੋਟੇ ਘਰ, ਦੁਕਾਨਾਂ ਵੀ ਹੈ। ਚੀਜ਼ ਬੜੀ ਮਹਿੰਗੀ ਦਿੰਦੇ ਨੇ ਇੱਥੇ, ਪੰਜ ਸੌ ਰੁਪਏ ਦਾ ਸਟੋਲ, ਕਿਉਂਕਿ ਜਿੰਨਾ ਉੱਪਰ ਆਪਾਂ ਜਾ ਜਾਂਦੇ ਤਾਂ ਉੱਪਰ ਖਰਚਾ ਵੀ ਵੱਧਦਾ ਉੱਪਰ ਸਮਾਨ ਲੈ ਕੇ ਜਾਣ ਦਾ। ਇੱਧਰ ਆ ਗਈ ਸ਼੍ਰੀ ਗਣੇਸ਼ ਗੁਫਾ, ਇੱਧਰ ਸ਼੍ਰੀ ਗਣੇਸ਼ ਗੁਫਾ, ਇੱਥੇ ਚੱਲਦੇ ਹਾਂ ਅੰਦਰ, ਪਿੰਡ ਦੇ ਵਿੱਚ ਹੀ ਹੈ ਇਹ ਸ਼੍ਰੀ ਗਣੇਸ਼ ਗੁਫਾ। ਅੰਦਰ ਜਾ ਕੇ ਸੋ ਕਿੱਦਾਂ ਰਿਹਾ ਪਿੰਡ ਦਾ ਐਕਸਪੀਰੀਅੰਸ?
मतलब नॉर्मल लेके मतलब विलेज की तरह ही है, कोई खास नहीं है, कोई इतना भी अट्रैक्टिव मूड मतलब मूवमेंट नहीं है, जैसे है वैसे ही है जैसे।
ਹਾਲੇ ਘੁੰਮ ਰਹੇ ਹੋ?
माउंटेन एरिया में विलेज होते हैं वैसे ही नॉर्मल लोग हैं, सब कुछ वैसे ही है, कोई इतना बड़ा हुआ नहीं है कि लास्ट विलेज है, आगे नौ किलोमीटर का आगे भी ट्रैक है, आगे भी है, बॉर्डर एरिया बड़ा दूर है यहाँ से।
आगे भी है।
और ये तो ये तो बड़ा ने एक बार इधर थोड़ा सा हुआ बना दिया हुआ है ऐसे कि ये वो है वो है, जैसे जैसे इसको डिस्प्ले करते हैं ना लोग वैसे ही मान लेते हैं।
अच्छा, बॉर्डर एरिया कितना पड़ जाएगा? कितना कितना ਪੈਂਦਾ?
अभी हाँ, मैं ये मानता हूँ कि अगर आप ट्रैकर हो, बेस्ट ट्रैकर हो, तो आप ट्रैकिंग के लिए आप यहाँ पे स्टे करो, बड़ी अच्छी प्लेस है फॉर the trekking only, ठीक है ना।
ਹੂੰ ਅਲੱਗ ਹੈ ਬਹੁਤ। ਹੂੰ ਜਿਹੜੇ ਪੰਜਾਬ ਦੇ ਪਿੰਡਾਂ 'ਚ ਰਹਿੰਦੇ ਨਾ, ਜਦੋਂ ਇਹ ਚੀਜ਼ ਦੇਖਦੇ ਆ ਤਾਂ ਵਧੀਆ ਲੱਗਦੀ ਹੈ, ਕਿਉਂਕਿ ਇਹ ਅਲੱਗ ਆ ਜਾਂਦਾ, ਉਹ ਸਾਰਾ ਮੈਦਾਨੀ ਇਲਾਕਾ ਹੁੰਦਾ ਹੈ।
हाँ बढ़िया। आप मनाली वाली साइड नहीं नहीं आप मनाली वाली साइड चले जाओगे, पता नहीं टॉप वाली साइड चले जाओगे, ठीक है, कश्मीर या भद्र वाली साइड चले जाओगे, वैसे ही माहौल है, कोई खास नहीं है, हाँ सेम वैसे है।
ਅੱਛਾ,
हाँ जो लोग पहली बार विजिट करते हैं उनको थोड़ा डिफरेंट लगता होगा, हाँ क्योंकि और यहाँ पे मतलब यहाँ के माहौल को अंडरस्टैंड करना है तो यहाँ पे आपको स्टे करना पड़ेगा।
हाँ, अच्छा लगता है, हाँ, डिफरेंट लगता है। हम्म
ये नहीं कि दो मिनट में आए ऐसे बोल के चले गए लास्ट पिंड है ये वो नहीं, आप स्टे करो फिर आप चीज़ को अंडरस्टैंड पाओ कर पाओगे, ट्रैकिंग करो यहाँ पे फिर ठीक है, अदरवाइज नहीं।
ਹੂੰ ਹਾਂਜੀ ਵੀਰੇ।
पर यहाँ पे मुझे एक चीज़ थोड़ी डिफरेंट लगी है, यहाँ पे भी जितने घर हैं सबको बड़े अच्छे से पेंट किया गया है, मतलब different kind of paintings, religion purpose के ऊपर भी हैं ऐसे काफ़ी पेंटिंग, बड़ी अच्छी पेंटिंग है, बट हर घर पे वो चीज़ सबसे अच्छी है देखने के लिए, ऑलमोस्ट हर घर पे रिलीजन
ਹੂੰ ਹੂੰ ਆਲਮੋਸਟ ਹਰੇਕ ਘਰ ਤੇ ਬਣਾਈ ਹੋਈ ਆ। ਆਪ ਜਿਵੇਂ ਰਿਲੀਜੀਅਸ ਇਧਰ ਵੀ
अलग अलग रिलीजियस अलग अलग भी है।
ਪੇਂਟ ਪੇਂਟ ਬਹੁਤ ਵਧੀਆ ਕੀਤਾ ਪਿਆ ਨਾ, ਡਿਜ਼ਾਈਨ ਜਿਹਾ ਬਣਾਏ ਪਏ ਇਹਨਾਂ ਨੇ ਖਿੜਕੀਆਂ ਤੇ, ਆਪਣਾ ਦੀਵਾਰਾਂ ਤੇ। ਹੋਰ ਕਹਿਣਾ ਚਾਹਣਗੇ ਇੱਥੋਂ ਦੀ ਪਲੇਸ ਬਾਰੇ?
ये और उस तरफ भी पेंटिंग है, मतलब काफ़ी ज़्यादा इन्हें रिलीजन को प्रमोट किया है, मतलब हिंदुइज्म के ऊपर काफ़ी ज़्यादा पेंटिंग हुई है यहाँ पे।
ਹਾਂਜੀ। ਹੂੰ
आगे नीचे बीम पुल था, अभी आगे भी है, थोड़ा सा देखते हैं।
ਆ ਦੇਖੋ
ਹਾਂ, ਇਹ ਨਵਾਂ ਬਣ ਰਿਹਾ ਘਰ ਮੇਰਾ ਨਾ, ਪੱਥਰ ਦੇ ਬਣਾਉਂਦੇ ਆ ਜ਼ਿਆਦਾਤਰ ਖਿੜਕੀਆਂ ਵਗੈਰਾ, ਸ਼ਟਰ।
ਕਿੰਨਾ ਵਧੀਆ ਬਣਾਇਆ ਪੱਥਰ ਦਾ ਵਿੱਚ।
ਇਹਨਾਂ ਦੁਕਾਨ ਲੱਗਦੀ ਜਾਂ ਇੱਧਰ ਘਰ ਲੱਗਦਾ ਸਾਈਡ ਤੇ।
ਨਹੀਂ, ਇਹ ਘਰ ਹੀ ਹੈ। ਇਹ ਜਿਵੇਂ ਆਪਣਾ ਮੇਨ ਗੇਟ ਹੁੰਦਾ ਨਾ, ਇਹਨਾਂ ਨੇ ਸ਼ਟਰ ਹੀ ਲਗਾਤਾ
ਹੂੰ ਬੜਾ ਵਧੀਆ ਬਣਾਇਆ ਪਿਆ।
ਐਨ ਜਿੱਦਾਂ ਪੱਥਰ ਦੇ ਡਿਜ਼ਾਈਨ ਨਾਲ ਬਣਾਇਆ
ਪੱਥਰ ਹੈ, ਛੋਟੇ ਛੋਟੇ ਪੱਥਰ ਨੂੰ ਕੱਟ ਕੇ ਪੀਸ ਉਹਨਾਂ ਦਾ ਬਣਾਇਆ ਹੈ।
ਪੀਸ।
ਬਾਈ ਜੀ ਜਾ ਰਹੇ ਆਪਣੇ ਨਾਲ ਦੇ, ਜਿਹੜਾ ਵੀਰਾ ਇਹ ਦੱਸ ਰਹੇ ਨੇ ਜਗ੍ਹਾ ਬਾਰੇ, ਇਹ ਵੀਰਾ ਟਰੈਕਿੰਗ ਕਰਦਾ ਹੈ, ਇਹ ਘੁੰਮਦੇ ਰਹਿੰਦੇ ਨੇ, ਨੂੰ ਜ਼ਿਆਦਾ ਪਤਾ ਹੈ ਪਲੇਸਿਸ ਦੇ ਬਾਰੇ। ਬਦਰੀਨਾਥ ਤੋਂ ਬਿਲਕੁਲ ਨੇੜੇ ਹੀ ਪੈਂਦਾ ਪਿੰਡ, ਸੋ ਜਦੋਂ ਵੀ ਬਦਰੀਨਾਥ ਜਾਂਦੇ ਨੇ ਦਰਸ਼ਨ ਕਰਨ, ਇੱਧਰ ਜ਼ਰੂਰ ਹੋ ਕੇ ਜਾਂਦੇ ਆ। ਜਿਵੇਂ ਕਿ ਵੀਰ ਨੇ ਕਿਹਾ ਸੀਗਾ, ਦੇਖੋ ਇੱਥੇ ਜਿੰਨੇ ਵੀ ਘਰ ਨੇ, ਹਰੇਕ ਦੀਵਾਰ ਹੈ ਜਾਂ ਦੀਵਾਰ ਜੋ ਉੱਪਰ ਬਣੀ ਹੋਈ ਹੈ, ਤਾਂ ਇਹਨਾਂ ਤੇ ਦੇਖੋ ਹਰੇਕ ਦੀ ਕਲਾ ਆਕ੍ਰਿਤੀਆਂ ਬਣੀਆਂ ਹੋਈਆਂ ਨੇ, ਰਿਲੀਜੀਅਸ ਦੇ ਰਿਲੇਟਡ ਜਾਂ ਹੋਰ ਪਿਕਚਰ ਹੋ ਗਈ, ਸਭ ਕੁਝ ਇੱਥੇ ਬਣਿਆ ਹੋਇਆ। ਦੇਖੋ ਪਿੱਛੇ ਇੱਧਰ ਹੀ ਕਿੱਦਾਂ ਲੱਗਿਆ ਅੰਕਲ ਜੀ ਗਾਉਂ? ਵਧੀਆ ਲੱਗਾ ਗਾਉਂ?
Please say English.
ਹਾਂਜੀ, ਅੰਕਲ ਜੀ ਆਏ ਸੀਗੇ ਕੇਰਲਾ ਤੋਂ ਤੇ ਕਹਿੰਦੇ ਹਿੰਦੀ ਆਂਦੀ ਨਹੀਂ ਆ, ਇੰਗਲਿਸ਼ 'ਚ ਗੱਲ ਕਰ ਰਹੇ। ਜਿੰਨੀ ਕੀ ਆਂਦੀ ਥੋੜੀ ਬਹੁਤੀ ਆਪਾਂ ਗੱਲ ਕੀਤੀ ਹੈ। ਕਹਿੰਦੇ ਪਿੰਡ ਬਹੁਤ ਵਧੀਆ ਇੱਥੋਂ ਦਾ। ਤੇ ਉੱਧਰ ਸੀਗੀ ਦੁਕਾਨ ਆਖਰੀ ਇੰਡੀਆ ਦੇ, ਤੇ ਇਹ ਹੈਗੀ ਇੰਡੀਆ ਦੀ ਆਖਰੀ ਚਾਹ ਦੀ ਦੁਕਾਨ। ਉੱਪਰ ਦੇਖਦੇ ਹਾਂ ਜਾ ਕੇ। ਇਹ ਹੈਗੀ ਭਾਰਤੀ ਸੀਮਾ ਦੀ ਅਖੀਰਲੀ ਚਾਹ ਦੀ ਦੁਕਾਨ। ਇਸ ਤੋਂ ਅੱਗੇ ਹੈ ਸ਼੍ਰੀ ਵੇਦ ਵਿਆਸ ਗੁਫਾ। ਇਹ ਹੈਗੀ ਇੰਡੀਆ ਦੀ ਅਖੀਰਲੀ ਚਾਹ ਦੀ ਦੁਕਾਨ ਤੇ ਉਸ ਪਾਸੇ ਸੀਗੀ ਅਖੀਰਲੀ ਉਹ ਵੀ ਦੁਕਾਨ ਸੀਗੀ, ਅਖੀਰਲੀ ਚਾਹ ਦੀ ਦੁਕਾਨ ਹੈ। ਸ਼੍ਰੀ ਵੇਦ ਵਿਆਸ ਜੀ ਦੇ ਗੁਫਾ ਦੇ ਬਾਹਰ ਹੀ ਹੈ ਦੁਕਾਨ। ਇਹ ਸੀਗੀ ਜੀ ਵੇਦ ਵਿਆਸ ਜੀ ਦੀ ਗੁਫਾ ਤੇ ਇੱਥੇ ਹੀ ਬੈਠ ਕੇ ਉਹਨਾਂ ਨੇ, ਪੰਡਤ ਜੀ ਦੱਸ ਰਹੇ ਕਿ ਇਹਨਾਂ ਨੇ ਵੇਦ ਲਿਖੇ ਸੀਗੇ ਤੇ ਉਹਨਾਂ ਵਿੱਚ ਤੇ ਮਹਾਭਾਰਤ ਵੀ ਵੇਦ ਵਿਆਸ ਜੀ ਬੋਲਦੇ ਕਿ ਤੇ ਜਿਹੜਾ ਉਹਨਾਂ ਦਾ ਲਿਖਣ ਦਾ ਕੰਮ ਸੀਗਾ ਉਹ ਗਣੇਸ਼ ਜੀ ਨੇ ਉਹਨਾਂ ਨੂੰ ਲਿਖਿਆ ਸੀਗਾ ਦੋਨਾਂ ਹੱਥਾਂ ਨਾਲ। ਸੋ ਇਹ ਸੀਗੀ ਵੇਦ ਵਿਆਸ ਜੀ ਦੀ ਗੁਫਾ। ਸੋ ਹੁਣ ਚੱਲਦੇ ਹਾਂ ਨੀਚੇ। ਸੋ ਹੁਣ ਜਾ ਰਹੇ ਹਾਂ ਵਾਪਸ ਹੀ। ਇਹ ਸੀਗਾ ਮਾਨਾ ਪਿੰਡ, ਕਾਫੀ ਵੱਡਾ ਮਾਨਾ ਪਿੰਡ ਹੈ। ਇੱਥੇ ਬਹੁਤ ਸਾਰੇ ਰਿਲੀਜਨ ਨਾਲ ਰਿਲੇਟਡ ਸਥਾਨ ਨੇ, ਜਿਵੇਂ ਵੇਦ ਵਿਆਸ ਜੀ, ਸਰਸਵਤੀ ਜੀ, ਇਸ ਤਰ੍ਹਾਂ ਬਹੁਤ ਸਾਰੇ ਇੱਥੇ ਧਾਰਮਿਕ ਸਥਾਨ ਵੀ ਨੇ। ਤੇ ਇੱਥੇ ਹੀ ਇੰਡੀਆ ਦੀ ਲਾਸਟ ਦੁਕਾਨ ਸੀ। ਸੋ ਇਹ ਵਲੋਗ ਇੱਥੇ ਤੱਕ ਹੀ ਸੀ ਤੇ ਇਹਨੂੰ ਕਰਦੇ ਹਾਂ ਇੱਥੇ ਹੀ ਐਂਡ।